ਪੰਚਾਇਤ ਜਿਹੜੀ ਮੀਟਿੰਗ ਕੀਤੀ ਗਈ ਹੈ?
ਕਿਉਂਕਿ ਆਉਣ ਵਾਲੀ ਮਿਊਨਿਸਪਲ ਕੌਂਸਲ ਦੀ ਚੁਣਾਵ ਦੇ ਸੰਬੰਧ ਦੇ ਅੰਦਰ ਪਾਰਟੀ ਹਾਈ ਕਮਾਂਡ ਨੇ ਮੇਰੀ ਡਿਊਟੀ ਲਾਈ ਸੀ ਤੇ ਅੱਜ ਸਰਦਾਰ ਹਰਮਿੰਦਰ ਸਿੰਘ ਗਿੱਲ ਸਾਹਿਬ, ਜਿਹੜੇ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਤੇ ਐਕਸ ਐਮਐਲਏ ਨੇ, ਤੇ ਭਗਵੰਤਪਾਲ ਸੱਚਰ ਜੀ ਜੀ ਜਿਹੜੇ ਐਕਸ ਪ੍ਰਧਾਨ ਅੰਮ੍ਰਿਤਸਰ ਕਮੇਟੀ ਦੇ ਨੇ, ਤੇ ਇਹਨਾਂ ਦੀ ਅਗਵਾਈ ਦੇ ਅੰਦਰ ਅੱਜ ਸਾਰੇ ਵਰਕਰ ਸਾਹਿਬਾਨ ਨਾਲ ਮੀਟਿੰਗ ਇੱਥੇ ਕੀਤੀ ਉਸ ਸੰਬੰਧ ਦੇ ਅੰਦਰ, ਤਾਂ ਕਿ ਅਸੀਂ ਜਿਹੜੇ ਯੋਗ ਉਮੀਦਵਾਰ ਨੇ ਉਹਨਾਂ ਦਾ ਪੈਨਲ ਬਣਾ ਕੇ ਪਾਰਟੀ ਕੋਲ ਭੇਜ ਸਕੀਏ ਔਰ ਇਸ ਜਿਹੜੀ ਚੋਣ ਹੈ ਇਸ 'ਚ ਜਿੱਤ ਪ੍ਰਾਪਤ ਕਰੀਏ, ਕਿਉਂਕਿ ਪਿਛਲੇ ਨੌਂ ਸਾਲਾਂ ਤੋਂ ਇੱਥੇ ਚੁਣਾਵ ਨਹੀਂ ਹੋਇਆ ਔਰ ਇੱਕ ਵੈਕਿਊਮ ਕ੍ਰੀਏਟ ਹੋਇਆ ਹੋਇਆ ਹੈ। ਔਰ ਖਾਸ ਕਰਕੇ ਢਾਈ ਸਾਲ ਦੀ ਇਸ ਸਰਕਾਰ ਦੀ ਕਾਰਗੁਜ਼ਾਰੀ ਦੇ ਬਾਅਦ ਲੋਕ ਨਿਰਾਸ਼ਾਜਨਕ ਹਾਲਾਤ ਦੇ ਅੰਦਰ ਜੀ ਰਹੇ ਨੇ, ਔਰ ਖਾਸ ਕਰਕੇ ਸ਼ਹਿਰੀ ਵਰਗ, ਜਿਹਨੂੰ ਕੋਈ ਆਮ ਛੋਟੇ ਮੋਟੇ ਕੰਮ ਹੁੰਦੇ ਹੈ, ਕੋਈ ਸੀਵਰੇਜ ਸੰਬੰਧੀ, ਕੋਈ ਪੀਣ ਦੇ ਪਾਣੀ ਦੀ, ਕਿਤੇ ਸੜਕ ਟੁੱਟੀ ਹੋਈ ਹੈ, ਉਹਨਾਂ ਨੂੰ ਇਹ ਨਹੀਂ ਮਹਿਸੂਸ ਹੁੰਦਾ, ਕਿਉਂਕਿ ਜਿਹੜੀ ਵੀ ਨੌਕਰਸ਼ਾਹੀ ਜਾਂ ਬਿਊਰੋਕ੍ਰੇਸੀ ਹੈ ਉਹਦਾ ਆਮ ਆਦਮੀ ਦੀ ਗੱਲ ਸੁਣਨ ਨੂੰ ਤਿਆਰ ਹੀ ਨਹੀਂ। ਉਹਦਾ ਇਹਨਾਂ ਦੇ ਜਿਹੜੇ ਚੁਣੇ ਹੋਏ ਨੇਤਾ ਨੇ ਉਹਨਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ, ਤਾਂ ਕਿ ਇੱਕ ਇਲੈਕਟਿਡ ਬਾਡੀ ਮਿਊਨਿਸਪਲ ਕੌਂਸਲ ਦੀ ਬਣ ਸਕੇ ਔਰ ਲੋਕਾਂ ਦੇ ਜਿਹੜੇ ਡਿਵੈਲਪਮੈਂਟ ਦੇ ਕੰਮ ਰੁਕੇ ਹੈ ਉਹ ਪੂਰੇ ਹੋ ਸਕਣ। ਤੇ
ਤੁਸੀਂ ਆਪਣੀ ਸਰਕਾਰ 'ਚ ਵੀ ਚੋਣ ਚੋਣ ਕਰਾ ਨਹੀਂ ਸਕੇ ਨਗਰ ਕੌਂਸਲ ਦੀ, ਤੇ ਹੁਣ ਫੇਰ ਚੋਣਾਂ ਆ ਗਈਆਂ, ਇਹ ਸਰਕਾਰ ਵੀ ਕਹਿੰਦੀ ਚੋਣ ਹੋਵੇ ਨਾ ਛੇਤੀ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਉਹ ਉਹ ਉਦੋਂ ਕੁਝ ਲੀਗਲ ਪ੍ਰੋਬਲਮ ਸੀਗੀਆਂ ਔਰ ਹੁਣ ਉਹ ਹੁਣ ਵੀ ਇਹ ਸਰਕਾਰ ਦਾ ਜਿਹੜਾ ਹੈ ਇਹ ਚਾਰਾ ਸੀ ਵੀ ਚੋਣਾਂ ਨਾ ਹੋਣ। ਉਹ ਤਾਂ ਜਿਹੜੀ ਕਾਰਪੋਰੇਸ਼ਨ ਨੇ, ਪੰਜ ਕਾਰਪੋਰੇਸ਼ਨ ਨੇ ਬਹੁਤ ਬਹੁਤ ਵੱਡੀਆਂ ਜਿਹੜੀਆਂ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਫਗਵਾੜਾ ਤੇ ਪਟਿਆਲਾ, ਉਹ ਵੀ ਦੋ ਸਾਲ ਪੋਸਟਪੋਨ ਕਰਤੀਆਂ, ਕੋਈ ਡੀਲਿਮਿਟੇਸ਼ਨ ਦੇ ਨਾਂ ਤੇ, ਵਾਰਡਬੰਦੀ ਦੇ ਨਾਂ ਤੇ, ਵੋਟਰ ਲਿਸਟ ਦੇ ਨਾਂ ਤੇ। ਲੇਕਿਨ ਅਲਟੀਮੇਟਲੀ ਜਦੋਂ ਸੁਪਰੀਮ ਕੋਰਟ ਨੇ ਇਹਨਾਂ ਦੀ ਪਟੀਸ਼ਨ ਜਿਹੜੀ ਹੈ ਉਹ ਰਿਜੈਕਟ ਕਰਤੀ ਤੇ they are bound to, ਤੇ ਮੇਰਾ ਖਿਆਲ ਹੈ ਕੱਲ ਤੱਕ ਨੋਟੀਫਿਕੇਸ਼ਨ ਹੋ ਜਾਊਗਾ ਔਰ ਇਹ ਜਿਹੜੀਆਂ ਲੀਗਲ ਜਿਹੜੀਆਂ ਹਰਡਲਸ ਨੇ ਉਹ ਦੂਰ ਹੋ ਜਾਣਗੀਆਂ ਤੇ ਚੋਣ ਹੋਊਗੀ ਔਰ ਹੋਣੀ ਚਾਹੀਦੀ ਹੈ ਡੈਮੋਕ੍ਰੇਸੀ 'ਚ।
ਪਿਛਲੇ ਦੋ
ਨਹੀਂ, ਐਸਾ ਕੋਈ ਗੱਲ ਨਹੀਂ ਹੈ। ਕਾਂਗਰਸ ਪਾਰਟੀ ਦੇ ਅੰਦਰ ਜਿਹੜੀ ਹੈ ਕਲੈਕਟਿਵ ਲੀਡਰਸ਼ਿਪ ਦੀ ਜਿਹੜੀ ਹੈ ਉਹ ਭਾਵਨਾ ਹੁੰਦੀ ਹੈ। ਜਦੋਂ ਵੀ ਕਿਤੇ ਕੋਈ ਵੈਕਿਊਮ ਹੋਵੇ ਤਾਂ ਜਿਹੜਾ ਜ਼ਿਲ੍ਹਾ ਪ੍ਰਧਾਨ ਹੈ, ਹੁਣ ਜਿਵੇਂ ਗਿੱਲ ਸਾਹਿਬ ਨੇ ਚਾਰ ਹਲਕਿਆਂ ਦੇ ਇਹ ਕੰਮ ਕਰ ਰਹੇ ਨੇ, ਇਹ ਕੋਈ ਜ਼ਰੀ ਇਕੱਲੇ ਇਹ ਪੱਟੀ ਦੇ ਨਹੀਂ, ਪੱਟੀ ਵਿਸ਼ੇਸ਼ ਠੀਕ ਹੈ, ਇਹਨਾਂ ਦਾ ਕਾਰਜ ਸਥਲ ਹੈ, ਇਹ ਉੱਥੇ ਕਰਮ ਭੂਮੀ ਪੱਟੀ ਹੈ, ਪਰ ਜਦੋਂ ਪਾਰਟੀ ਨੇ ਇਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ, ਇਹਨਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ। ਔਰ ਮੈਂ ਦੇਖ ਰਿਹਾ ਵੀ ਲੋਕ ਮਹਿਸੂਸ ਕਰਦੇ ਨੇ ਵੀ ਇਹਨਾਂ ਨੇ ਅੱਛਾ ਕੰਮ ਕੀਤਾ। ਅੱਜ ਇੱਕ ਛੋਟੇ ਜਿਹੇ ਸੁਨੇਹੇ ਤੇ ਬਹੁਤ ਸਾਰੇ ਸਾਰੇ ਤਕਰੀਬਨ ਵਰਕਰ, ਖਾਸ ਕਰਕੇ ਤਰਨਤਾਰਨ ਸ਼ਹਿਰ ਦੇ ਔਰ ਸਾਡੇ ਪਿੰਡਾਂ ਦੇ ਜਿਹੜੇ ਆਫਿਸ ਬੀਰਰ ਨੇ, ਅੱਜ ਆਏ ਨੇ ਔਰ ਉਹਨਾਂ ਨੇ ਬੜਾ ਮੈਨੂੰ ਵਿਸ਼ਵਾਸ ਦਿਵਾਇਆ ਇਸ ਗੱਲ ਦਾ ਵੀ ਅਸੀਂ ਤਨ ਮਨ ਧਨ ਨਾਲ ਇਹ ਚੁਣਾਵ ਲੜਾਂਗੇ।
ਮੈਂ ਸਿਰਫ ਵੀਰ ਜੀ ਇਹ ਕਹਿਣਾ ਚਾਹੁੰਦਾ ਹਾਂ ਕਿ ਪੰਜਾਬ ਸਰਕਾਰ ਕਿਸੇ ਨਾ ਕਿਸੇ ਬਹਾਨੇ ਸਾਡੀ ਨਗਰ ਕੌਂਸਲ ਤਰਨਤਾਰਨ ਦੀ ਇਲੈਕਸ਼ਨ ਟਾਲਣਾ ਚਾਹੁੰਦੀ ਹੈ।
ਔਰ ਅਸੀਂ ਅੱਜ ਇਸ ਮੀਟਿੰਗ ਵਿੱਚ ਪੁਰਜੋਰ ਮੰਗ ਕੀਤੀ ਹੈ ਵੀ ਜਦੋਂ ਬਾਕੀ ਸਾਰੇ ਪੰਜਾਬ ਦੀਆਂ ਇਲੈਕਸ਼ਨਾਂ ਹੋ ਰਹੀਆਂ ਨੇ ਤੇ ਤੇਈ ਦੀ ਬਜਾਏ ਪੱਚੀ ਵਾਰਡਾਂ ਦੇ ਵਿੱਚ ਵੋਟਰ ਲਿਸਟਾਂ ਬਣਦੀਆਂ, ਕੋਈ ਵੱਡੀ ਗੱਲ ਨਹੀਂ, ਇੱਕ ਦਿਨ ਦਾ ਕੰਮ ਹੈ, ਇੱਕ ਦਿਨ 'ਚ ਬਣਾਈਆਂ ਜਾ ਸਕਦੀਆਂ। ਪਰ ਜਿਹੜੀ ਸਰਕਾਰ ਹੈ ਉਹ ਜਾਣ ਕੇ ਟਾਲਣਾ ਚਾਹੁੰਦੀ। ਔਰ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਕਿ ਜਦੋਂ ਨੋਟੀਫਿਕੇਸ਼ਨ ਬਾਕੀ ਹੋਵੇ, ਤਰਨਤਾਰਨ ਨੂੰ ਵਿੱਚ ਇਨਕਲੂਡ ਕੀਤਾ ਜਾਵੇ। ਅਸੀਂ ਪੂਰੀ ਤਿਆਰ ਬਰ ਤਿਆਰ ਨੇ, ਸਾਡੇ ਵਰਕਰ ਔਰ ਤਰਨਤਾਰਨ ਦੇ ਲੋਕ ਚਾਹੁੰਦੇ ਆ ਕਿ ਨਗਰ ਪਾਲਿਕਾ ਦੀ ਚੋਣ ਹੋਵੇ ਔਰ ਅਸੀਂ ਪੂਰੀ ਬਿਲਕੁਲ ਤਿਆਰੀਆਂ ਸਾਡੀਆਂ ਮੁਕੰਮਲ ਨੇ ਇਲੈਕਸ਼ਨ ਲੜਨ ਵਾਸਤੇ।
ਅੱਜ ਜਿਹੜੀ ਕਾਂਗਰਸ ਪਾਰਟੀ ਦੀ ਕਾਂਗਰਸ ਭਵਨ 'ਚ ਮੀਟਿੰਗ ਹੋਈ ਹੈ ਜੀ, ਉਹ ਜਿਹੜੀ ਨਗਰ ਕੌਂਸਲ ਦੀਆਂ ਚੋਣਾਂ ਦੇ ਸੰਬੰਧੀ ਜਿਹੜਾ ਕਾਂਗਰਸ ਹਾਈ ਕਮਾਂਡ ਨੇ ਅਬਜ਼ਰਵਰ ਲਾਏ ਸੀ, ਉਹਨਾਂ ਨੇ ਅੱਜ ਜਿਹੜੀ ਉਹ ਕਾਂਗਰਸ ਵਰਕਰਾਂ ਦੀ ਤੇ ਕਾਂਗਰਸ ਪਾਰਟੀ ਦੇ ਨਗਰ ਕੌਂਸਲ ਦੇ ਸੰਭਾਵੀ ਉਮੀਦਵਾਰਾਂ ਦੀ ਜਿਹੜੀ ਉਹ ਮੀਟਿੰਗ ਕੀਤੀ ਆ, ਜਿਹੜੇ ਆਉਣ ਵਾਲੀ ਨਗਰ ਕੌਂਸਲ ਚੋਣਾਂ ਸੰਬੰਧੀ, ਜਿਹਦੇ ਵਿੱਚ ਸਰਦਾਰ ਮਹਿੰਦਰ ਸਿੰਘ ਜੀ ਰਿਣਵਾ ਤੇ ਭਗਵੰਤਪਾਲ ਸਿੰਘ ਜੀ ਸੱਚਰ ਜਿਹੜੇ ਅਬਜ਼ਰਵਰ ਬਣ ਕੇ ਆਏ ਸੀ। ਕਾਂਗਰਸ ਪਾਰਟੀ ਦੇ ਸਾਰੇ ਹੀ ਉਮੀਦਵਾਰਾਂ ਨੇ ਤੇ ਵਰਕਰਾਂ ਨੇ ਚੰਗਾ ਉਤਸ਼ਾਹ ਵਿਖਾਇਆ। ਸ਼ਹਿਰ ਦੇ ਵਿੱਚੋਂ ਅਸੀਂ ਸਾਰੇ ਹੀ ਕਾਂਗਰਸ ਪਾਰਟੀ ਦੇ ਵਰਕਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹ ਇੱਕ ਨਿੱਕੀ ਜਿਹੀ ਕਾਲ ਤੇ ਸਾਡੀ ਤੇ ਉਹ ਕਾਂਗਰਸ ਭਵਨ ਪਹੁੰਚੇ, ਤੇ ਸਾਰੇ ਹੀ ਲੀਡਰਾਂ ਦਾ ਅਸੀਂ ਧੰਨਵਾਦ ਆ ਕਿ ਜਿਨ੍ਹਾਂ ਨੇ ਸਾਡੇ ਸ਼ਹਿਰ ਦੇ ਵਿੱਚ ਆ ਕੇ ਸਾਡੀ ਕਾਂਗਰਸ ਹਾਈ ਕਮਾਂਡ ਨੂੰ, ਪਾਰਟੀ ਨੂੰ ਮਜ਼ਬੂਤ ਕਰਨ ਲਈ ਆਪਣਾ ਸਮਾਂ ਕੱਢਿਆ।
ਹਾਂਜੀ ਸਰ, ਅੱਜ ਜਿਹੜੀ ਕਾਂਗਰਸ ਪਾਰਟੀ ਦੀ ਮੀਟਿੰਗ ਹੋਈ ਆ, ਕੀ ਏਜੰਡਾ ਰਿਹਾ ਉਹਦਾ, ਕੀ ਕਹਿਣਾ ਚਾਹੋਗੇ?
ਅੱਜ ਇਸ ਦੀ ਮੀਟਿੰਗ ਦਾ ਮੁੱਖ ਏਜੰਡਾ ਸੀ ਨਗਰ ਕੌਂਸਲ ਦੀਆਂ ਆਉਣ ਵਾਲੀਆਂ ਚੋਣਾਂ। ਉਹਨਾਂ 'ਚ ਸਾਡੀ ਪਾਰਟੀ ਕਾਂਗਰਸ ਪਾਰਟੀ ਵੱਲੋਂ ਜਿਹੜੇ ਅਬਜ਼ਰਵਰ ਨਿਯੁਕਤ ਕੀਤੇ ਗਏ ਤਰਨਤਾਰਨ ਵਾਸਤੇ, ਡਾਕਟਰ ਮਹਿੰਦਰ ਰਣਵਾ ਜੀ ਅਤੇ ਸੱਚਰਪਾਲ ਜੀ ਪ੍ਰਧਾਨ ਨੇ ਜਿਹੜੇ ਅੰਮ੍ਰਿਤਸਰ ਤੋਂ, ਉਹ ਇੱਥੇ ਪਹੁੰਚੇ ਸੀ ਤੇ ਹਰਮਿੰਦਰ ਸਿੰਘ ਜੀ ਗਿੱਲ ਸਾਹਿਬ ਦੀ ਅਗਵਾਈ 'ਚ ਮੀਟਿੰਗ ਹੋਈ ਆ। ਸ਼ਹਿਰ ਵਾਲਿਆਂ ਨੇ ਬਹੁਤ ਭਾਰੀ ਇਕੱਠ ਕੀਤਾ, ਉਹਦੇ 'ਚ ਮੀਟਿੰਗ ਵਿੱਚ ਹਿੱਸਾ ਲਿਆ ਤੇ ਜਿਹੜੀ ਇਲੈਕਸ਼ਨ ਦਾ ਜਿਹੜਾ ਬੜੇ ਜ਼ੋਰ ਨਾਲ ਲੜਨ ਦੀ ਜਿਹੜੀ ਆ ਉਹ ਸਾਰਿਆਂ ਨੇ ਇੱਛਾ ਪ੍ਰਗਟਾਈ ਹੈ।
ਕੀ ਲੱਗਦਾ ਤੁਹਾਨੂੰ ਤਰਨਤਾਰਨ ਦੇ ਵਿੱਚ ਇਸ ਵਾਰ ਚੋਣਾਂ ਹੋਣਗੀਆਂ?
ਤਰਨਤਾਰਨ 'ਚ ਚੋਣਾਂ ਹੋਣ ਦੀ ਸੰਭਾਵਨਾ ਜੀ, ਲੇਕਿਨ ਕਿਤੇ ਨਾ ਕਿਤੇ ਕੁਝ ਲੱਗਦਾ ਜੇ ਜੇ ਸਰਕਾਰ ਚਾਹੁੰਦੀ ਹੈ ਵੀ ਤਰਨਤਾਰਨ 'ਚ ਇਲੈਕਸ਼ਨ ਨਾ ਹੋਵੇ, ਕਿਉਂਕਿ ਤਰਨਤਾਰਨ 'ਚ ਉਹਨਾਂ ਨੂੰ ਜਿਹੜੀ ਆ ਉਹ ਆਪਣੀ ਹਾਰ ਦਿਸਦੀ ਪਈ ਹੈ, ਉਹਦੇ ਕਰਕੇ ਸਰਕਾਰ ਜਿਹੜੀ ਆ ਉਹ ਟਾਲ ਮਟੋਲ ਕਰ ਰਹੀ ਹੈ। ਤੇ ਸਾਡੀ ਪੁਰਜੋਰ ਮੰਗ ਹੈ ਪ੍ਰਸ਼ਾਸਨ ਤੋਂ ਤੇ ਸਰਕਾਰ ਤੋਂ ਕਿ ਤਰਨਤਾਰਨ 'ਚ ਜਿਹੜੀ ਆ ਨਗਰ ਕੌਂਸਲ ਦੀ ਇਲੈਕਸ਼ਨ ਹੋਣੀ ਚਾਹੀਦੀ।